ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਤੇ ਠੀਕ ਠਾਕ ਹੀ ਚਾਹੀਦੇ ਹੋ। ਲਓ ਜੀ, ਤੁਹਾਨੂੰ ਦੱਸਿਆ ਸੀਗਾ ਵੀ ਘਰੇ ਜਾਣਾ ਗਾ, ਘਰੇ ਆਏ ਹੋਏ ਸੀਗੇ ਤੇ ਤਰੀਕ ਹੋ ਗਈ ਅੱਜ 17, 13 ਤਰੀਕ ਦੇ ਆਏ ਹੋਏ ਸੀ ਘਰੇ, ਵਿਆਹ ਦਾ ਨਿਬੇੜਿਆ ਗਾ ਤੇ ਹੁਣ ਤਿਆਰ ਹੋ ਗਏ ਆ, ਰੈਡੀ ਆਪਾਂ ਤੇ ਤਿਆਰੀ ਆ, ਬਸ ਚੱਲਦੇ ਆ। ਹੁਣ ਆਪਾਂ ਸ਼ਾਹਕੋਟ ਨੂੰ ਤੁਰਨ ਲੱਗੇ ਆ। 2 ਵੱਜ ਗਏ ਆ, 2:30 ਵਜੇ ਜਵਾਕਾਂ ਨੂੰ ਲੈ ਆਈਏ ਸਕੂਲ ਤੋਂ, ਬਸ ਜਵਾਕਾਂ ਨੂੰ ਮਿਲ ਕੇ ਤੇ ਉਦੋਂ ਬਾਅਦ ਆਪਾਂ ਚੱਲਦੇ ਆ ਸ਼ਾਹਕੋਟ ਨੂੰ, ਪਹੁੰਚਦੇ ਆ, ਕਿਉਂਕਿ ਇੱਕ ਤਾਂ ਕਰਤੀ ਰਿਪੇਅਰ, ਤੁਸੀਂ ਦੇਖਿਆ, ਦੂਜੀ ਨੂੰ ਅਜੇ ਆਪਾਂ ਕੋਈ ਦੇਖਣਾ ਯਾਰ, ਕੋਈ ਸਟਾਫ ਜਾਂ ਨਾ, ਅਜੇ ਪੂਰੀ ਗੱਲ ਕਲੀਅਰ ਹੋਈ ਨਹੀਂ ਹੈਗੀ। ਚਰਨ ਆਇਆ ਸੀਗਾ ਤੇ ਉਹ ਪਹਿਲਾਂ ਆ ਗਿਆ, ਉਹ ਬਾਅਦ 'ਚ ਕਹਿੰਦਾ ਮੈਂ 2 ਦਿਨਾਂ ਤੱਕ ਆਉਣਾ, ਫਿਰ ਚਲਿਆ ਗਿਆ ਤੇ ਬਾਅਦ 'ਚ ਉਹਨੇ ਮਨਾ ਕਰਤਾ। ਪਤਾ ਨਹੀਂ ਕੀ ਅਗਲੇ ਬੰਦੇ ਦੇ ਮਨ 'ਚ ਤੀ ਹੈ ਕਿ ਨਹੀਂ, ਬਾਅਦ 'ਚ ਮਨਾ ਕਰਤਾ, ਕਹਿੰਦਾ ਵੀ ਮੈਂ ਨਹੀਂ ਆ ਪਾਉਣਾ ਹੈਗਾ। ਤੇ ਇੱਕ ਇਸ ਕਰਕੇ ਮੇਰੀ ਇੱਕ ਆਪਣੀ ਹੋਰ ਬੰਦੇ ਨਾਲ ਗੱਲ ਚੱਲਦੀ ਆ, ਅਜੇ ਉਹਦੇ ਨਾਲ ਗੱਲ ਕਲੀਅਰ ਨਹੀਂ ਹੋਈ ਹੈਗੀ। ਤੇ ਦੇਖਦੇ ਆ ਜੇ ਤਾਂ ਸਟਾਫ ਮਿਲ ਗਿਆ ਠੀਕ ਆ, ਨਹੀਂ ਫਿਰ ਆਪਾਂ ਆਪ ਰਿਪੇਅਰ ਤਾਂ ਕਰ, ਧੋ ਧਾ ਕੇ ਤਾਂ ਮਸ਼ੀਨ ਰਿਪੇਅਰ ਕਰਕੇ ਤਾਂ ਖੜੀ ਕਰੀਏ ਕੋਈ, ਸਟਾਫ ਤਾਂ ਚੱਲ ਮਿਲ ਹੀ ਜਾਣਾ ਬਾਅਦ 'ਚ ਕੋਈ ਨਾ ਕੋਈ। ਤੇ ਉਸ ਤੋਂ ਬਾਅਦ ਬਾਕੀ ਕੱਲ੍ਹ ਨੂੰ ਪਾਠ ਕਰਾਉਣਾ ਅੰਕਲ ਜੀ ਹੁਣਾਂ ਨੇ ਸੁਖਮਣੀ ਸਾਹਿਬ ਦਾ, ਇਸ ਕਰਕੇ ਚੱਲੇ ਹਾਂ ਅੱਜ, ਨਹੀਂ ਤਾਂ ਕੱਲ੍ਹ ਨੂੰ ਜਾਣਾ ਸੀਗਾ, ਤਾਂ ਅੱਜ ਚੱਲੇ ਹਾਂ। ਕਿਉਂਕਿ ਉਸ ਤੋਂ ਬਾਅਦ ਫਿਰ ਅਨਮੋਲ ਵੀਰਾ ਤੁਹਾਨੂੰ ਪਤਾ ਆਇਆ ਹੋਇਆ ਹੈਗਾ, ਉਹਦਾ ਵੀ ਆਪਾਂ ਫੇਸ ਰਿਵੀਲ ਕਰਾਂਗੇ ਕੱਲ੍ਹ ਨੂੰ ਵੀਡੀਓ ਦੇ ਵਿੱਚ। ਤੇ ਉਹਦੇ ਨਾਲ ਜਾਣਾ ਘੁੰਮਣ ਥੋੜ੍ਹਾ ਜਿਹਾ ਉੱਧਰ ਨੂੰ, ਕਹਿੰਦਾ ਸੀਗਾ ਘੁੰਮ ਕੇ ਆਉਣਾ ਆਪਾਂ ਨੈਣੀਤਾਲ ਕੰਨੀ, ਯੂਪੀ ਵਾਲੀ ਸਾਈਡ ਤੇ ਵੀ ਜਾਣਾ ਹੈਗਾ, ਉੱਤਰਾਖੰਡ ਨੈਣੀਤਾਲ ਕੰਨੀ ਘੁੰਮ ਕੇ ਆਉਣਾ। ਮੈਂ ਚਲੋ ਕੋਈ ਨਾ ਵੀਰੇ, ਘੁਮਾ ਕੇ ਲਿਆਵਾਂਗੇ ਤੁਹਾਨੂੰ। ਕਹਿੰਦਾ ਯੂਪੀ ਵੀ ਦੇਖ ਕੇ ਆਉਣਾ। ਹੁਣ ਆਪਾਂ ਯੂਪੀ ਤੁਹਾਨੂੰ ਪਤਾ ਸਾਰੇ ਘੁੰਮੇ ਹੋਏ ਆ, ਰਹੇ ਉੱਧਰ ਰਹਿੰਦੇ ਰਹੇ ਆ ਪਹਿਲਾਂ, ਤਾਂ ਕਰਕੇ ਉੱਧਰ ਘੁਮਾ ਕੇ ਲਿਆਉਣਾ ਸਾਰਿਆਂ ਨੂੰ। ਕੱਲ੍ਹ ਨੂੰ ਭੋਗ ਤੋਂ ਬਾਅਦ ਫਿਰ ਆਪਾਂ ਸ਼ਾਮ ਨੂੰ ਨਿਕਲਾਂਗੇ ਦੋ ਤਿੰਨ ਜਣਿਆਂ ਨੂੰ, ਅਨਮੋਲ ਵੀਰਾ ਹੋਊਗਾ ਨਾਲ ਇੱਕ ਉਹਨਾਂ ਦੀ ਮਾਸੀ ਦਾ ਬੇਟਾ, ਤਿੰਨੇ ਜਣੇ ਜਾਵਾਂਗੇ, ਗੱਡੀ 'ਚ ਹੀ ਜਾਵਾਂਗੇ ਇੱਥੋਂ। ਤੇ ਬਾਕੀ ਤੁਹਾਨੂੰ ਨਾਲ ਦੀ ਨਾਲ ਹਰ ਵਾਰ ਬਲੌਗ 'ਚ ਦਿਖਾਉਂਦੇ ਰਹਾਂਗੇ। ਨੈਣੀਤਾਲ ਵੀ ਜਾਵਾਂਗੇ, ਹੋਰ ਜਿੱਥੇ ਜਿੱਥੇ ਜਾਵਾਂਗੇ, ਜਿੱਥੇ ਤੇ ਘੁੰਮਾਂਗੇ, ਤੁਹਾਨੂੰ ਸਾਰਾ ਦਿਖਾਵਾਂਗੇ ਨਾਲ ਦੀ ਨਾਲ ਹੀ। ਤੇ ਬਣੇ ਰਹੋ ਆਪਣੇ ਬਲੌਗਾਂ ਦੇ ਨਾਲ। ਹੁਣ ਡੇਲੀ ਬਲੌਗ ਆਇਆ ਕਰਨਗੇ, ਐਨ ਸਿਰੇ ਸਿਰੇ ਬਲੌਗ, ਚੱਕਵੇਂ ਚੱਕਵੇਂ ਬਲੌਗ ਪੂਰੇ ਵਧੀਆ ਰੌਣਕ ਮੇਲੇ ਵਾਲੇ। ਤੇ ਚਲੋ ਹੁਣ ਆਪਾਂ ਲੈ ਆਈਏ ਜਵਾਕਾਂ ਨੂੰ, ਸਕੂਲ ਦਾ ਟਾਈਮ ਹੋ ਰਿਹਾ, ਲਿਆ ਕੇ ਜਵਾਕਾਂ ਨੂੰ ਮਿਲ ਕੇ ਤੇ ਆਪਾਂ ਇੱਥੋਂ ਨਿਕਲਦੇ ਆ, ਚੱਲਦੇ ਆ ਸ਼ਾਹਕੋਟ, ਪਹੁੰਚ ਕੇ ਮਿਲਦੇ ਆ ਫਿਰ ਆਪਾਂ। ਹਾਂਜੀ ਮਿੱਤਰੋ, ਕੱਲ ਸ਼ਾਮੀ ਆਪਾਂ ਪਹੁੰਚ ਗਏ ਸੀਗੇ ਸ਼ਾਹਕੋਟ ਤੇ ਹਨੇਰਾ ਹੀ ਹੋ ਗਿਆ ਸੀ ਪਹੁੰਚਦੇ ਹੋਏ। ਹੁਣ ਸਵੇਰੇ ਆਪਾਂ ਉਹਦਾ ਦੇਖ ਕੇ ਸਾਰਾ ਕੰਮ ਕਾਰ, ਉਧਰ ਲੱਗਿਆ ਹੋਇਆ ਹਲਵਾਈ ਵੀ, ਸਾਰਾ ਕੰਮ ਕੁਮ ਕਾਰ ਸੈੱਟ ਕਰਕੇ ਤੇ ਰੈਡੀ ਹੋਣ ਆਏ ਤੇ ਹੁਣ ਰੈਡੀ ਹੋ ਗਏ ਆ, ਬੰਨ੍ਹ ਲਈ ਆ ਪੱਗ ਪੁੱਗ ਤੇ ਪੱਗ ਬੰਨ੍ਹ ਕੇ ਹੁਣ ਆਪਾਂ ਚੱਲੇ ਆ ਮਹਾਰਾਜ ਨੂੰ ਲੈ ਕੇ ਆਉਣਾ ਘਰੇ ਤੇ ਸਾਰਾ ਤੁਹਾਨੂੰ ਦਿਖਾਉਂਦੇ ਆ ਫਿਰ ਆਪਾਂ। ਤੇ ਬਾਕੀ ਚੱਲਦੇ ਆ, ਚੱਲ ਕੇ ਦੇਖਦੇ ਆ ਕਿੰਨੀ ਕੁ ਤਿਆਰੀ ਹੋਈ ਆ। ਬਾਕੀ ਆਪਾਂ ਰੈਡੀ ਹੋ ਗਏ ਆ, ਪੱਗ ਬੰਨ੍ਹ ਲਈ ਅੱਜ। ਦੱਸਿਓ ਕਮੈਂਟਾਂ 'ਚ ਆਪਣੀ ਪੱਗ ਕਿੱਦਾਂ ਲੱਗੀ ਆ, ਕਿਉਂਕਿ ਜਦੋਂ ਆਪਾਂ ਗੁਰੂ ਘਰ ਜਾਈਦਾ ਜਾਂ ਇੱਦਾਂ ਅਖੰਡ ਪਾਠ ਤੇ ਭੋਗ ਭੂਗ ਹੁੰਦਾ ਜਿਵੇਂ, ਉੱਥੇ ਆਪਾਂ ਚੱਲ ਬੰਨ੍ਹ ਲਈਦੀ ਆ, ਐਂ ਨਹੀਂ ਹੈਗਾ ਵੀ ਨਹੀਂ ਬੰਨ੍ਹਦੇ। ਤੇ ਬੰਨ੍ਹਣੀ ਵੀ ਜ਼ਰੂਰੀ ਆ ਪੱਗ। ਪੱਗ ਤਾਂ ਆਪਣੀ ਪਹਿਚਾਣ ਆ ਪੰਜਾਬੀਆਂ ਦੀ, ਇਸ ਕਰਕੇ ਪੱਗ ਬੰਨ੍ਹਣੀ ਜ਼ਰੂਰੀ ਆ। ਆਪਣਾ ਕੰਮ ਚਲਾਊ ਜੀ ਬੰਨ੍ਹ ਲਈਦੀ ਆ ਇੰਨਾ ਕੁ। ਤੇ ਚਲੋ ਦੇਖਦੇ ਹਾਂ ਚੱਲ ਕੇ ਫਿਰ।
ਕਿੱਦਾਂ ਭਾਈ ਮੇਜਰ ਸਿੰਘ ਜੀ।
ਹੈਂ? ਸਿੱਧਾ ਕਰ ਲਾ ਮੋਬਾਈਲ।
ਹੋਏ ਦਾਤੇ ਦੁੱਖ ਕਾ ਜਾ ਕੈ ਸੰਗ ਤਰੈ ਸੰਸਾਰ। ਜਨ ਕਾ ਸੇਵਕ ਸੋ ਵਡ ਭਾਗੀ, ਜਾ ਕੈ ਸੰਗ ਏਕ ਲਿਵ ਲਾਗੀ। ਗੁਰ ਗੋਬਿੰਦ ਕੀਰਤਨ ਜਨ ਗਾਵੈ, ਗੁਰ ਪ੍ਰਸਾਦ ਨਾਮ ਫਲ ਪਾਵੈ। ਸ਼ਲੋਕ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਅਸ਼ਟਪਦੀ ਚਰਨ ਸਤ ਸਤ ਪਰਸਨਹਾਰ, ਪੂਜਾ ਸਤ ਸਤ ਸੇਵਦਾਰ। ਦਰਸ਼ਨ ਸਤ ਸਤ ਪੇਖਨਹਾਰ, ਨਾਮ ਸਤ ਸਤ ਹਵਨਹਾਰ। ਆਦਿ ਸਤ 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 ਧਾਰੀ, ਆਪੇ ਗੁਣ ਆਪੇ ਗੁਣਕਾਰੀ। ਸ਼ਬਦ ਸਤ ਸਤ ਘਟ ਘਟ ਸਤ ਸਤ ਜਸ ਸੁਰਤਾ, ਗੁਰ ਸਤ ਸਤ ਹੋਏ, ਨਾਨਕ ਸਤ ਸਤ ਕਰ ਸੋਏ। ਸਤ ਰੂਪ ਜੈ ਜਨ ਮਾਨਿਆ, ਕਰਮ ਕਾਰਕ ਮੂਰਤ ਜਾਣਿਆ।
ਰੋਟੀ ਜਦੋਂ ਕੁ ਲਾਉਣੀ ਦੱਸ ਦਿਓ।